pa namba na mai namba ਸ਼ਹਿਰ ساری ਟੀਮਾਂ ਬੁਲਾਈਆਂ ਹੋਈਆਂ ਆ ਕਿਹੜੇ ਮਤਲਬ ਨੂੰ ਬੁਲਾਈ ਜਾ ਰਹੀ ਹੈ। 크리스마스 ਦਾ ਤਿਉਹਾਰ ਹੈ ਜਿਹਦੇ ਕਰਕੇ ਸ਼ਹਿਰ ਦੇ ਵਿੱਚ ਕਾਫੀ ਲੋਕਾਂ ਦੇ ਵਿੱਚ ਜੋਸ਼ ਪਾਇਆ ਜਾ ਰਿਹਾ। ਕਾਫੀ ਰਸ਼ ਦਾ ਮਾਹੌਲ ਹੈ। ਲੋਕ ਬਾਹਰ ਖਰੀਦਦਾਰੀ ਕਰਨ ਦੇ ਲਈ ਨਿਕਲੇ ਹੋਏ ਨੇ ਜਿਸ ਦੇ ਮੱਦੇ ਨਜ਼ਰ ਮਾਨਯੋਗ ਐਸਐਸਪੀ ਸ਼੍ਰੀਮਤੀ ਸੋਮਿਆ ਮਿਸ਼ਰਾ ਦੀ ਹਦਾਇਤਾਂ ਤੇ ਅਸੀਂ ਸ਼ਹਿਰ ਦੇ ਵਿੱਚ ਵੱਖ-ਵੱਖ ਥਾਵਾਂ ਤੇ ਨਾਕੇ ਵੀ ਲਗਾਏ ਹੋਏ ਹਨ। ਅਸੀਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਜੋ ਉਹਨਾਂ ਨੇ ਸਾਨੂੰ ਦੋ ਆਰਪੀ ਟੀਮਾਂ ਤੇ 40 ਬੰਦੇ ਸਾਨੂੰ ਹੋਰ ਪੁਲਿਸ ਲਾਈਨ ਦੇ ਵਿੱਚੋਂ ਡਿਊਟੀਆਂ ਲਈ ਦਿੱਤੇ ਹਨ ਜੋ ਅਸੀਂ ਵੱਖ-ਵੱਖ ਚੌਕਾ ਦੇ ਵਿੱਚ ਡਿਊਟੀਆਂ ਲਾਈਆਂ ਹੋਈਆਂ ਹਨ ਇਸੇ ਤਰ੍ਹਾਂ ਅਸੀਂ ਅੱਜ ਦੁਪਹਿਰ ਤੋਂ ਜਿਹੜੀ ਸਾਡੀ ਪੀਸੀਆਰ ਸੱਤ ਪੀਸੀਆਰ ਜਿਹੜੇ ਸਾਡੇ ਸ਼ਹਿਰ ਦੇ ਵਿੱਚ ਚਲੇ ਜਾਂਦੇ ਚੱਲਦੇ ਨੇ ਉਹਨਾਂ ਦੇ ਨੋਡਲ ਪੁਆਇੰਟ ਬਣਾਏ ਹੋਏ ਹਨ ਤਾਂ ਜੋ ਸਮੇਂ-ਸਮੇਂ ਤੇ ਅਸੀਂ ਉਹਨਾਂ ਨੂੰ ਚੈੱਕ ਕਰਦੇ ਆਂ ਤਾਂ ਕਿ ਉਹ ਪ੍ਰੋਪਰ ਡਿਊਟੀ ਕਰਨ ਅਤੇ ਲੋਕਾਂ ਦੇ ਵਿੱਚ ਅਮਨ ਕਾਨੂੰਨ ਦਾ ਵਿਸ਼ਵਾਸ ਪਹਾਲੀ ਹੋਵੇ ਕਰਨ ਕਿਵੇਂ ਦੇਖਦੇ ਹੋ ਜੀ ਪਿਛਲੇ ਦਿਨਾਂ ਦੇ ਵਿੱਚ ਕਾਫੀ ਜਿਹੜੀ ਮਾਰਨਾਕ ਹੋਈ ਐ ਸੀ ਸਵੇਚਿੰਗ ਦੀ ਮਾਰਨਾਕ ਹੋਈ ਐ ਸੀ ਫਿਰੋਜ਼ਪੁਰ ਦੇ ਵਿੱਚ ਤਾਂ ਉਸ ਨੂੰ ਲੈ ਕੇ ਕਿਵੇਂ ਲੋਕਾਂ ਵੱਲੋਂ ਕਾਫੀ ਸਵਾਲ ਜਿਹੜੇ ਆ ਪੁੱਛੇ ਗਏ ਸੀ ਤੁਹਾਡੀ ਗੱਲ ਬਿਲਕੁਲ ਠੀਕ ਹੈ ਪਿਛਲੇ ਕਾਫੀ ਦਿਨਾਂ ਦੇ ਵਿੱਚ ਕੁਝ ਵਾਰਦਾਤਾਂ ਸਾਡੇ ਸਿਟੀ ਸਬਡਿਵੀਜ਼ਨ ਦੇ ਵਿੱਚ ਹੋਈਆਂ ਸੀ ਜਿਨ੍ਹਾਂ ਦੇ ਵਿੱਚੋਂ ਅਸੀਂ ਕਾਫੀ ਹੱਦ ਤੱਕ ਟ੍ਰੇਸ ਕਰ ਲਈਆਂ ਜਿਵੇਂ ਕਿ ਕੈਂਟ ਦੇ ਵਿੱਚ ਇੱਕ ਦੁਕਾਨ ਦੇ ਉੱਤੇ ਕੁਝ ਵਿਅਕਤੀ ਆਏ ਸੀ ਉਹਨੂੰ ਸੱਟਾ ਮਾਰ ਗਏ ਸੀ ਵਿਦਨ 24 ਆਵਰਸ ਅਸੀਂ ਉਹਦੇ ਵਿੱਚੋਂ ਇੱਕ ਬੰਦੇ ਦੀ ਅਰੈਸਟ ਪਾ ਲਈ ਇਸੇ ਤਰ੍ਹਾਂ ਇੱਕ ਸਬਜ਼ੀ ਮੰਡੀ ਦੇ ਵਿੱਚ ਵਾਰਦਾਤ ਹੋਈ ਸੀ ਜਿੱਤੇ ਕਿ ਇੱਥੋਂ ਦਾ ਬੜਾ ਇੱਕ ਮਸ਼ਹੂਰ ਵਿਅਕਤੀ ਆਪਦੇ ਆਪ ਨੂੰ ਦੱਸਦਾ ਚਿੱਕੀ ਨਾਂ ਦਾ ਜਿਹੜਾ ਕਿ ਕਾਫੀ ਪੁਸਤਕ ਪਹਿਲੇ ਪਰਚੇ ਵੀ ਦਰਜ ਹਨ ਉਹਨੇ ਵਾਰਦਾਤ ਕੀਤੀ ਸੀ ਉਸ ਦੀ ਵੀ ਗ੍ਰਿਫਤਾਰੀ ਕਾਨੂੰਨ ਮੁਤਾਬਕ ਅਮਲ ਵਿੱਚ ਲੈ ਆਂਦੀ ਹੈ ਇਸ ਤੋਂ ਇਲਾਵਾ ਦੋ ਵਾਰਦਾਤਾਂ ਸਾਡੇ ਮੋਬਾਈਲ ਸਨੇਚ ਦੀਆਂ ਹੋਈਆਂ ਸੀ ਜਿਹਦੇ ਵਿੱਚ ਵੱਖ-ਵੱਖ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਪਿਛਲੇ ਇੱਕ ਹਫ਼ਤੇ ਦੇ ਵਿੱਚ ਅਸੀਂ 6 ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਭੇਜਿਆ ਇਸ ਤਰ੍ਹਾਂ ਦੀ ਲੜਕੀ ਸੀ ਜਿੰਦਾ ਲੇਡੀ ਉਨਾਂ ਕੀ ਘਸੀਟਦੇ ਆ ਸੀ ਉਹਨੂੰ ਕਾਫੀ ਦੂਰ ਤੱਕ ਉਹਦੇ ਵਿੱਚ ਇੱਕ ਵੀਡੀਓ ਵਾਇਰਲ ਹੋਈ ਸੀ ਜਿੱਥੇ ਇੱਕ ਲੇਡੀ ਆਪਣੇ ਨਾਲ ਮਾਤਾ ਜੀ ਦੇ ਜਾ ਰਹੀ ਸੀ ਉਹਦੇ ਹੱਥ ਵਿੱਚ ਪਰਸ ਸੀਗਾ ਜੋ ਇੱਕ ਮੋਟਰਸਾਈਕਲ ਸਵਾਰ ਨੇ ਉਹਦਾ ਪਰਸ ਖਿੱਚਿਆ ਜੋ ਕਾਫੀ ਦੂਰ ਤੱਕ ਉਹ ਲੜਕੀ ਨਾਲ ਦੇ ਨਾਲ ਹੀ ਘੜੀ ਸੀ ਗਈ ਉਹਦੇ ਵਿੱਚ ਉਹਦਾ ਪਰਸ ਨਹੀਂ ਗਿਆ ਲੜਕੀ ਨੇ ਬੜੀ ਬਹਾਦਰੀ ਦਿਖਾਈ ਬਟ ਉਸ ਸ਼ਹਿਰ ਦੇ ਵਿੱਚ ਵੀ ਔਰ ਸਾਡੇ ਦੀ ਇੱਕ ਚੈਲੰਜ ਸੀਗਾ ਵੀ ਇਹਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਜੋ ਅਸੀਂ ਵਕ ਵਕ ਨਾਕੇ ਲਗਾਏ ਹੋਏ ਸੀ ਜੋ ਸਾਡੀ ਮੁਖਬਰੀ ਤੇ ਉਸ ਬੰਦੇ ਨੇ ਇੱਕ ਹੋਰ ਵਾਰਦਾਤ ਕੀਤੀ ਜਿੱਥੇ ਉਹਨੂੰ ਫੜਿਆ ਵੀ ਗਿਆ ਅਤੇ ਜੋ ਉਹਦੀ ਪੁੱਛਗਿੱਛ ਤੇ ਇਹ ਗੱਲ ਸਾਹਮਣੇ ਆਈ ਕਿ ਜਿਹੜੀ ਉਹ ਲੇਡੀ ਦੇ ਨਾਲ ਉਹਨੇ ਪਰਸ ਸਨੇਚ ਕੀਤਾ ਸੀ ਇਹ ਵਾਰਦਾਤ ਉਹਨੇ ਕੀਤੀ ਸੀ ਸਰ ਲੋਕਾਂ ਵੱਲੋਂ ਕੋ ਡੈਸ ਵਾਲ ਜਿਹੜੇ ਆ ਸੁਰੱਖਿਆ ਨੂੰ ਲੈ ਕੇ ਕਿਤੇ ਜਾ ਰਿਹਾ ਕਿ ਕੋਈ ਪਰ ਦੇ ਹਾਲਾਤ ਦਿਨ ਬਦ ਦਿਨ ਬੱਤਰ ਬੰਦੇ ਜਾ ਰਿਹਾ ਪੁਲਿਸ ਵੱਲੋਂ ਕਿਸ ਤਰ੍ਹਾਂ ਦੇ ਪ੍ਰਕਾਲ ਜਿਹੜੇ ਕਿਤੇ ਜਾ ਰਿਹਾ ਪੁਲਿਸ ਵੱਲੋਂ ਡੇ ਨਾਈਟ ਦੇ ਵਿੱਚ ਚੈਕਿੰਗ ਹੈ ਜੀ ਸਾਡੇ ਰਾਤ ਨੂੰ ਤਕਰੀਬਨ ਹਰ ਐਸ ਐਚਓ ਦੇਰ ਤੱਕ ਰਾਤ ਦੇ 1 1 2 2 ਵਜੇ ਤੱਕ ਬਾਹਰ ਹੈ ਅਸੀਂ ਨਾਕੇ ਲਗਾਉਨੇ ਆ ਜੀਓਸ ਦੀਆਂ ਡਿਊਟੀਆਂ ਲੱਗਦੀਆਂ ਸਾਰੇ ਥਾਣਿਆਂ ਦੀ ਸਿਕਿਉਰਿਟੀ ਚੈੱਕ ਕੀਤੀ ਜਾਂਦੀ ਹੈ ਚੌਕੀਆਂ ਦੀ ਸਿਕਿਉਰਿਟੀ ਚੈੱਕ ਕੀਤੀ ਜਾਂਦੀ ਹੈ ਔਰ ਇਸ ਤੋਂ ਇਲਾਵਾ ਵੱਖ-ਵੱਖ ਨਾਕੇ ਲਗਾਏ ਜਾਂਦੇ ਹਨ ਸਰ ਜਿਹੜੇ ਫੜੇ ਗਏ ਹੈਗੇ ਆ ਇਹਨਾਂ ਦੇ ਕੋਲੋਂ ਹੋਰ ਵੀ ਅੱਗੇ ਵਾਰਦਾਤ ਦਾ ਟ੍ਰੇਸ ਹੋ ਸਕਦੀਆਂ ਨੇ ਬਿਲਕੁਲ ਜੀ ਇਹ ਸਾਡਾ ਇੱਕ ਆਪ ਦਾ ਇੱਕ ਸਿਸਟਮ ਹੈ ਜਿਹਦੇ ਵਿੱਚ ਅਸੀਂ ਦੇਖਦੇ ਹਾਂ ਇਸ ਤੋਂ ਪਹਿਲੇ ਇਹਨਾਂ ਨੇ ਕਿੰਨੀਆਂ ਹੋਰ ਵਾਰਦਾਤਾਂ ਕੀਤੀਆਂ ਹੋਈਆਂ ਨੇ ਜਾਂ ਇਹਨਾਂ ਦਾ ਜਿਹੜਾ ਫਾਰਵਰਡ ਬੈਕਵਰਡ ਲਿੰਕੇਜ ਆ ਉਹ ਅਸੀਂ ਰਿਮਾਂਡ ਲੈ ਕੇ ਚੈੱਕ ਕਰਦੇ ਹਾਂ ਜੀ